Rajvir Jawanda ਦੀ ਅੰਤਿਮ ਅਰਦਾਸ ਤੇ ਪਰਿਵਾਰ ਦਾ ਰੋ ਰੋ ਹੋਇਆ ਬੁਰਾ ਹਾਲ। ਭੁੱਬਾਂ ਮਾਰ ਮਾਰ ਰੋਈ ਮਾਂ, ਜਵੰਦੇ ਨੂੰ ਯਾਦ ਕਰ। ਯਾਦ ਵੀ ਕਿਉਂ ਨਾ ਕਰੇ, ਕੱਲਾ ਕੱਲਾ ਜਵਾਨ ਪੁੱਤ ਜਦੋਂ ਇਸ ਦੁਨੀਆ ਤੋਂ ਤੁਰ ਜਾਂਦਾ ਹੈ, ਉਸ ਦਾ ਦਰਦ ਸਿਰਫ ਉਸ ਦੀ ਮਾਂ ਤੇ ਪਰਿਵਾਰ ਹੀ ਸਮਝ ਸਕਦਾ ਹੈ। ਸੋ ਉਸ ਦੇ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਰਾਜਵੀਰ ਜਵੰਦੇ ਵੀਰ ਦੀ ਅੰਤਿਮ ਅਰਦਾਸ ਹੈ ਅਤੇ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਸਾਰਾ ਹੀ ਸ਼ੈੱਡ ਪਿੰਡ ਵਾਲਿਆਂ ਦੇ ਵੱਲੋਂ ਤਿਆਰ ਕੀਤਾ ਗਿਆ ਹੈ। ਉੱਥੇ ਝੋਨਾ ਲੱਗਿਆ ਹੋਇਆ ਸੀ, ਪਰ ਉਸੇ ਥਾਂ ਤੇ ਹੁਣ ਟੈਂਟ ਲੱਗਿਆ ਹੈ, ਕਿਉਂਕਿ ਜੇਕਰ ਆਪਾਂ ਇਕੱਠ ਦੀ ਗੱਲ ਕਰੀਏ, ਬਹੁਤ ਹੀ ਜ਼ਿਆਦਾ ਹੋਣ ਵਾਲਾ ਆ। ਜੇਕਰ ਰਾਜਵੀਰ ਜਵੰਦੇ ਦੇ ਫੈਨਸ ਦੀ ਗੱਲ ਕਰੀਏ, ਕਲਾਕਾਰ ਭਾਈਚਾਰੇ ਦੀ ਗੱਲ ਕਰੀਏ ਜਾਂ ਫਿਰ ਰਿਸ਼ਤੇਦਾਰਾਂ ਦੀ ਗੱਲ ਕਰੀਏ, ਤਕਰੀਬਨ ਸਾਰੇ ਹੀ ਇੱਥੇ ਪਹੁੰਚ ਰਹੇ ਨੇ ਜਵੰਦੇ ਦੀ ਅੰਤਿਮ ਅਰਦਾਸ ਤੇ। ਤੇ ਇਹ ਵੀ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ 10,000 ਤੋਂ 15,000 ਵੱਡਾ ਇਕੱਠ ਹੋ ਸਕਦਾ ਹੈ। ਰਾਜਵੀਰ ਜਵੰਦਾ ਇੱਕ ਅਜਿਹਾ ਕਲਾਕਾਰ ਸੀ ਜਿਹੜਾ ਕਿ ਅੱਜ ਤੱਕ ਕਿਸੇ ਦੀ ਕੰਟਰੋਵਰਸੀ ਦੇ ਵਿੱਚ ਨਹੀਂ ਆਇਆ। ਹਮੇਸ਼ਾ ਹੀ ਚੰਗੇ ਗੀਤ ਗਾਏ ਨੇ। ਪਰਿਵਾਰ ਦੇ ਵਿੱਚ ਬਹਿ ਕੇ ਤੁਸੀਂ ਸਾਰੇ ਹੀ ਗੀਤ ਸੁਣ ਸਕਦੇ ਹੋ। ਕਦੇ ਵੀ ਕੋਈ ਲੱਚਰਤਾ ਨਹੀਂ ਫੈਲਾਈ। ਪਰ ਦੋਸਤੋ, ਛੋਟੀ ਉਮਰ ਦੇ ਵਿੱਚ ਐਨੀ ਬੁਲੰਦੀ ਖੱਟਣ ਵਾਲਾ ਕਲਾਕਾਰ ਸਰਦਾਰ ਰਾਜਵੀਰ ਜਵੰਦਾ ਭਰੀ ਜਵਾਨੀ ਦੇ ਵਿੱਚ ਜਿਹੜਾ ਕਿ ਸੰਸਾਰ ਨੂੰ ਅਲਵਿਦਾ ਕਹਿ ਗਿਆ, ਪਿੱਛੇ ਆਪਣੇ ਦੋ ਛੋਟੇ ਜਵਾਕ ਰੋਂਦੇ ਛੱਡ ਗਿਆ, ਇੱਕ ਪੁੱਤ ਤੇ ਧੀ, ਉਹਨਾਂ ਦੀ ਪਤਨੀ, ਉਹਨਾਂ ਦੀ ਮਾਂ, ਉਹਨਾਂ ਦੇ ਜਿਹੜੇ ਦੋਸਤ ਮਿੱਤਰ, ਰਿਸ਼ਤੇਦਾਰ ਤੇ ਇੱਕ ਮਾਂ ਜਿਹੜੀ ਕਦੇ ਵੀ ਆਪਣੇ ਪੁੱਤ ਨੂੰ ਭੁੱਲ ਨਹੀਂ ਸਕਦੀ। 2021 ਦੇ ਵਿੱਚ ਪਹਿਲਾਂ ਰਾਜਵੀਰ ਜਵੰਦਾ ਦੇ ਪਿਤਾ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਹੀ ਰਾਜਵੀਰ ਜਵੰਦਾ ਆਪਣੇ ਪਰਿਵਾਰ ਨੂੰ ਸਾਂਭ ਰਿਹਾ ਸੀ। ਸੋ ਦੋਸਤੋ, ਇਹ ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਰਾਜਵੀਰ ਜਵੰਦੇ ਨੇ ਕਦੇ ਵੀ ਕਿਸੇ ਇਨਸਾਨ ਦਾ ਦਿਲ ਨਹੀਂ ਦੁਖਾਇਆ ਹੋਵੇਗਾ। ਪਤਾ ਨਹੀਂ ਕਿਉਂ, ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਸੀਗਾ। ਪਰਿਵਾਰ ਦਾ ਜਿਹੜਾ ਇੱਕੋ ਇੱਕ ਸਹਾਰਾ ਸੀ, ਉਹ ਵੀ ਛੱਡ ਕੇ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। 27 ਸਤੰਬਰ ਨੂੰ ਜਦੋਂ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋਇਆ, ਜਦੋਂ ਉਹ ਮੋਟਰਸਾਈਕਲ ਤੇ ਜਾ ਰਹੀ ਸੀ, ਤੇ ਉਸ ਤੋਂ ਬਾਅਦ ਲਗਾਤਾਰ ਫੋਰਟਿਸ ਵਾਲਿਆਂ ਨੇ ਵੈਂਟੀਲੇਟਰ ਤੇ 11 ਦਿਨ ਰੱਖਿਆ ਤੇ ਅਚਾਨਕ ਹੀ ਫੋਰਟਿਸ ਹਸਪਤਾਲ ਨੇ ਇੱਕ ਖਬਰ ਸਾਂਝੀ ਕੀਤੀ ਕਿ ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਸੋ ਉਸ ਤੋਂ ਬਾਅਦ ਜੇਕਰ ਆਪਾਂ ਦੱਸ ਦਈਏ ਕਿ ਲੋਕਾਂ ਦੇ ਅੰਦਰ ਇੱਕ ਰੋਸ ਵੀ ਸੀ ਕਿ ਸ਼ਾਇਦ ਪਹਿਲਾਂ ਰਾਜਵੀਰ ਜਵੰਦੇ ਦੀ ਮੌਤ ਹੋ ਗਈ ਸੀ ਬਿੱਲ ਬਣਾਉਣ ਦੇ ਚੱਕਰ ਦੇ ਵਿੱਚ, ਪੈਸਾ ਲੁੱਟਣ ਦੇ ਚੱਕਰ ਦੇ ਵਿੱਚ। ਫੋਰਟਿਸ ਹਸਪਤਾਲ ਨੇ ਜਿਹੜਾ ਇਹ ਕੰਮ ਕੀਤਾ ਤੇ 11 ਦਿਨ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ। ਤੇ ਅੱਜ ਅਸੀਂ ਰਾਜਵੀਰ ਜਵੰਦਾ ਦੇ ਪਿੰਡ ਦੇ ਵਿੱਚ ਆਏ ਹਾਂ ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇਸ ਵੀਰ ਨੇ ਆਪਣੇ ਘਰ ਦੇ ਬਾਹਰ ਤਸਵੀਰ ਲਗਾਈ ਗਈ ਹੈ ਰਾਜਵੀਰ ਜਵੰਦੇ ਦੀ, ਉੱਤੇ ਲਿਖਿਆ ਹੋਇਆ ਹੈ, "ਨਹੀਂ ਲੱਭਣੇ ਲਾਲ ਗਵਾਚੇ ਮਿੱਟੀ ਨਾ ਫਰੋਲ ਜੋਗੀਆ।" ਇਹ ਗੀਤ ਹੈ ਜਿਹੜਾ ਰਾਜਵੀਰ ਜਵੰਦੇ ਨੇ ਗਾਇਆ ਸੀ, ਤੁਸੀਂ ਹਰ ਇੱਕ ਨੇ ਸੁਣਿਆ ਹੋਵੇਗਾ। ਉਸ ਤੋਂ ਬਾਅਦ ਬੱਬੂ ਮਾਨ ਨੇ ਸਟੋਰੀ ਲਾਈ ਸੀ, ਜਵੰਦੇ ਦੇ ਜਾਣ ਤੋਂ ਬਾਅਦ ਬੱਬੂ ਮਾਨ ਨੇ ਲਿਖਿਆ ਸੀ ਕਿ ਤੂੰ ਸੱਚ ਗਾ ਗਿਆ, ਮਿੱਟੀ ਨਾ ਫਰੋਲ ਜੋਗੀਆ। ਸੋ ਦੋਸਤੋ, ਕਾਫੀ ਵੀਡੀਓ ਵੀ ਤੁਸੀਂ ਦੇਖੀ ਹੋਊਗੀ ਕਿ ਇੱਕ ਮਹੰਤ ਰਾਜਵੀਰ ਦੇ ਕੋਲ ਆਇਆ ਅਤੇ ਰਾਜਵੀਰ 10 ਰੁਪਏ ਕੱਢ ਕੇ ਦਿੰਦਾ ਹੈ ਤੇ ਕਹਿੰਦਾ ਹੈ ਕਿ ਤੁਹਾਡਾ ਸੂਟ ਬਹੁਤ ਸੋਹਣਾ ਹੈ, ਮਜ਼ਾਕ ਕਰਦਾ ਹੈ, ਹਾਸੀਆਂ ਖੇਡੀਆਂ ਕਰਦਾ ਹੈ। ਉਸ ਤੋਂ ਬਾਅਦ ਇੱਕ ਛੋਟੇ ਛੋਟੇ ਬੱਚਿਆਂ ਦੀ ਵੀਡੀਓ ਵੀ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਉਹ ਜਵਾਕ ਕਹਿੰਦੇ ਨੇ ਕਿ Rajvir Jawanda ਸਾਡਾ ਫੈਨ ਹੈ, ਉਹ ਸਾਨੂੰ ਮਿਲਣ ਆਇਆ ਹੈ। ਤਾਂ ਇਸ ਵੀਡੀਓ ਦੇ ਵਿੱਚ ਉਹ ਬਹੁਤ ਹੀ ਜ਼ਿਆਦਾ ਹੱਸ ਰਿਹਾ ਸੀ, Rajvir Jawanda ਖਿੜਖਿੜ ਹੱਸ ਰਿਹਾ ਸੀ, ਬਹੁਤ ਪਿਆਰਾ ਲੱਗ ਰਿਹਾ ਸੀ ਅਤੇ ਉਹ ਵੀਡੀਓ ਬਹੁਤ ਹੀ ਮਿਲੀਅਨ ਵਿਊਜ਼ ਪਾਰ ਕਰ ਗਈ ਸੀ। ਸੋ ਬਹੁਤ ਸਾਰੇ ਇਦਾਂ ਦੇ ਰਾਜਵੀਰ ਜਵੰਦੇ ਦੇ ਕਿੱਸੇ ਨੇ ਜਿਹੜੇ ਕਿ ਹਾਲੇ ਤੱਕ ਸਾਹਮਣੇ ਨਹੀਂ ਆਏ। ਉਹਨਾਂ ਦਾ ਪੁਰਾਣਾ ਜੀਵਨ, ਲਾਈਫ ਸਟਾਈਲ, ਜੀਣ ਦਾ ਸਟਾਈਲ, ਉਹ ਕਿਵੇਂ ਸਿੰਗਰ ਬਣਿਆ, ਇੱਥੇ ਤੱਕ ਕਿ ਯੂਨੀਵਰਸਿਟੀ 'ਚ ਜਿਹੜੇ ਮਿਊਜ਼ਿਕ ਸਿਖਾਉਂਦੇ ਸੀ ਉਹ ਵੀ ਕਹਿ ਰਹੇ ਸੀ, ਜਿਵੇਂ ਕਿ ਜਾਗਰ ਅੰਟਾਲ, ਕਿ ਬਹੁਤ ਪਿਆਰਾ ਬੱਚਾ ਸੀ ਅਤੇ ਬਹੁਤ ਹੀ ਨਿਮਰਤਾ ਨਾਲ ਗੱਲ ਕਰਦਾ ਸੀ, ਮਿੱਠੀ ਬੋਲੀ ਬੋਲਦਾ ਸੀ, ਹਾਂਜੀ ਕਹਿੰਦਾ ਸੀ ਅਤੇ ਕਦੇ ਵੀ ਉਸਨੇ ਕਿਸੇ ਗੱਲ ਦਾ ਗੁੱਸਾ ਨਹੀਂ ਕੀਤਾ ਸੀ। ਰਾਜਵੀਰ ਜਵੰਦੇ ਵਰਗੇ ਨੌਜਵਾਨ ਘਰ ਘਰ ਨਹੀਂ ਜੰਮਦੇ। ਬਹੁਤ ਹੀ ਸੋਹਣਾ ਸੁਨੱਖਾ ਉੱਚਾ ਲੰਬਾ ਗੱਭਰੂ ਤੇ ਜਿਸ ਨੇ ਅੱਜ ਤੱਕ ਕਿਸੇ ਵੀ ਚੀਜ਼ ਦਾ ਨਸ਼ਾ ਨਹੀਂ ਕੀਤਾ ਸੀ ਅਤੇ ਕੋਈ ਵੀ ਮੀਟ ਮੱਛੀ ਜਾਂ ਕੁਝ ਵੀ ਨਹੀਂ ਖਾਧਾ ਸੀ। ਇੱਕ ਅਜਿਹਾ ਪੁੱਤ ਤੁਰ ਜਾਣਾ ਮਾਪਿਆਂ ਦੇ ਲਈ ਬਹੁਤ ਵੱਡੀ ਗੱਲ ਹੈ। ਪਿੱਛੇ ਘਰ ਸੁੰਨਾ ਛੱਡ ਗਿਆ ਮਾਤਾ, ਬੱਚੇ ਤੇ ਪਤਨੀ ਨੂੰ ਅਤੇ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਜਿਉਣ ਦਾ ਹੌਸਲਾ ਦੇਵੇ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਨਿਊਜ਼ ਦੇ ਨਾਲ, ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।